khanori border ਦੇ ਉੱਪਰ ਅੱਜ ਕਿਸਾਨਾਂ ਦੀ ਮਹਾਪੰਚਾਇਤ ਦੇ ਵਿੱਚ ਕਿਸਾਨਾਂ ਦਾ ਪੂਰੇ ਪੰਜਾਬ ਦੇ ਵਿੱਚੋਂ ਠਾਠਾਂ ਮਾਰਦਾ ਇਕੱਠ ਹੈ ਜਿਹੜਾ ਉਹ ਦਿਖਾਈ ਦੇ ਰਿਹਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਸਟੇਜ ਦੇ ਬੈਕ ਸਾਈਡ ਦੀ ਹੈ। ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਇੱਥੇ ਆਏ ਨੇ ਪੂਰੇ ਪੰਜਾਬ ਦੇ ਵਿੱਚੋਂ। ਤਾਂ ਇੱਥੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਵੀ ਲੋਕ ਇੱਥੇ ਆਏ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਅਮਰਜੀਤ ਕੌਰ।
ਕਿੱਥੋਂ ਪਹੁੰਚੇ ਹੋਗੇ?
ਅਸੀਂ ਪਟਿਆਲੇ ਤੋਂ।
ਕਿਵੇਂ ਦੇਖਦੇ ਹੋ ਕਿ ਅੱਜ jagjit singh dallewal ਨੂੰ ਤੁਸੀਂ ਦੇਖ ਕੇ ਆਏ ਹੋ, 40ਵਾਂ ਦਿਨ ਹੋ ਚੁੱਕਿਆ, ਅੱਜ ਪਰਿਵਾਰਾਂ ਸਮੇਤ ਆਉਣ ਦਾ ਕਿਵੇਂ ਸੁਮੇਲ ਬਣਿਆ?
ਬਸ ਉਹਨਾਂ ਦੇ ਸੱਦੇ ਤੇ ਆਏ ਆ, ਕਿਸਾਨਾਂ ਨੇ ਜੋ
ਸੱਦੇ ਤੇ ਆਏ, ਉਹਨਾਂ ਨੂੰ ਹੌਸਲਾ ਦੇਣ ਆਏ, ਉਹਨਾਂ ਨੂੰ ਹੌਸਲਾ ਹੀ ਬਹੁਤ, ਇੰਨੀ ਪਬਲਿਕ ਆ ਗਈ, ਹੌਸਲਾ ਹੋ ਜਾਂਦਾ ਜੀ ਬੰਦੇ ਨੂੰ ਵੀ ਮੇਰੇ ਮਗਰ ਪਬਲਿਕ ਹੈ।
ਤਾਂ ਪਰਿਵਾਰਾਂ ਸਮੇਤ ਜਿਵੇਂ ਤੁਸੀਂ ਬੱਚਾ ਵੀ ਤੁਹਾਡੇ ਨਾਲ ਆਇਆਗਾ,
ਬੱਚਿਆਂ ਨੂੰ ਤਾਂ ਹੀ ਪਤਾ ਲੱਗੇਗਾ ਨਾ ਜੀ, ਬੱਚਿਆਂ ਨੂੰ ਲੈ ਕੇ ਆਵਾਂਗੇ ਅੱਗੇ ਤਾਂ ਹੀ ਪਤਾ ਲੱਗੇਗਾ ਨਾ ਜੀ।
ਅੱਜ ਉਹਨਾਂ ਨੂੰ 45 ਦਿਨ ਹੋ ਗਏ
ਇਹਨਾਂ ਵਾਸਤੇ ਤਾਂ ਘੁੰਮ ਰਹੇ ਹਾਂ ਅਸੀਂ, ਇਹਨਾਂ ਵਾਸਤੇ ਹੀ ਫਿਰਦੇ ਪਏ ਹਾਂ, ਇਹਨਾਂ ਵਾਸਤੇ ਹੀ ਡੱਲੇਵਾਲ ਸਾਹਿਬ ਬੈਠੇ ਨੇ। ਉਹਨਾਂ ਦਾ ਪੋਤਾ ਵੀ ਇਹਦੇ ਜਿੱਡੇ ਹੀ ਵੇਖੋ ਤੁਸੀਂ, ਤਾਂ ਹੀ ਬੈਠੇ ਨੇ ਉਹ ਵੀ।
ਤਾਂ ਤੁਹਾਡੇ ਵੀ ਮਨ ਦੇ ਵਿੱਚ ਖਿਆਲ ਆਇਆ ਵੀ ਬੱਚਿਆਂ ਨੂੰ ਲੈ ਕੇ ਉੱਥੇ ਪਹੁੰਚੇ?
ਅਸੀਂ ਪਹਿਲਾਂ ਵੀ ਲੈ ਕੇ ਆਏ ਸੀ ਇਹਨੂੰ, ਪਹਿਲਾਂ ਵੀ ਆਉਂਦੇ ਰਹੇ ਹਾਂ, ਹੁਣ ਵੀ ਆ ਰਹੇ ਹਾਂ ਜੀ।
ਕੀ ਨਾਮ ਹੈ ਬੱਚੇ ਆਪਣਾ?
ਅਰਮਾਨ ਸਿੰਘ।
ਅਰਮਾਨ, ਬਾਪੂ ਜੀ ਨੂੰ ਦੇਖ ਕੇ ਆਏ ਹੋ ਤੁਸੀਂ ਸਟੇਜ ਤੇ?
ਹਾਂਜੀ।
ਕਿਵੇਂ ਲੱਗਦਾ, ਕੀ ਸੋਚ ਰਹੇ ਹੋਗੇ ਵੀ ਉਹਨਾਂ ਨੂੰ ਕਿੰਨੇ ਦਿਨ ਹੋ ਗਏ ਅੱਜ ਬੈਠਿਆਂ ਨੂੰ?
40-45 ਦਿਨ ਹੋ ਚੁੱਕੇ ਹੋਣਗੇ।
ਤਾਂ ਤੁਹਾਨੂੰ ਕਿਵੇਂ ਲੱਗਦਾ ਕਿ ਉਹ ਜਿਵੇਂ ਕਹਿ ਰਹੇ ਨੇ ਕਿ ਆਉਣ ਵਾਲੀ ਪੀੜ੍ਹੀ ਲਈ ਲੜ ਰਹੇ ਨੇ, ਤੁਹਾਡੇ ਲਈ ਲੜ ਰਹੇ ਨੇਗੇ?
ਵਧੀਆ ਲੱਗ ਰਿਹਾ ਸਾਨੂੰ ਵੀ ਸਾਡੇ ਵਾਸਤੇ ਉਹ ਲੜ ਰਹੇ ਨੇ।
ਕਿੰਨੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਚੌਥੀ।
ਠੀਕ ਹੈ, ਕਿਵੇਂ ਲੱਗਿਆ ਉਰੇ ਆ ਕੇ ਅੱਜ?
ਵਧੀਆ, ਬਹੁਤ ਵਧੀਆ ਲੱਗਾ।
ਤਾਂ ਛੋਟੇ ਛੋਟੇ ਬੱਚੇ ਨੇਗੇ ਇੱਥੇ ਆਪਣੇ ਪਰਿਵਾਰਾਂ ਦੇ ਨਾਲ ਪਹੁੰਚੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਬੱਚਿਆਂ ਤੇ ਜਦੋਂ ਅਸਰ ਜਾਂਦਾ ਹੈਗਾ, ਕਿਉਂਕਿ ਇੱਕ ਕਿਸਾਨ ਲੀਡਰ ਹੈ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਅੰਨ ਤਿਆਗ ਕੇ ਇੱਥੇ ਬੈਠਾ ਹੋਇਆ ਹੈਗਾ, ਤਾਂ ਇਹਨਾਂ ਤੇ ਵੀ ਅਸਰ ਜਾਂਦਾ ਉਹ ਚੀਜ਼ ਦਾ?
ਬਿਲਕੁਲ ਜੀ, ਆਪਾਂ ਇਹ ਫਸਲਾਂ ਤੇ ਨਸਲਾਂ ਦੀ ਲੜਾਈ ਵਾਸਤੇ ਬੈਠੇ ਡੱਲੇਵਾਲ ਸਾਹਿਬ ਇੱਥੇ, ਤੇ ਅੱਜ ਉਹਨਾਂ ਨੂੰ 45 ਦਿਨ ਹੋ ਗਏ ਨੇ ਉਹਨਾਂ ਦੀ ਕਾਲ ਤੇ। ਮੈਂ ਤਾਂ ਕਹਿੰਦਾ ਜਿਹੜੇ ਲੋਕ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਇੱਥੇ। ਜੇ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਵਾਂਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ ਨਾ ਕਿ ਉਹ ਸਾਡੇ ਵਾਸਤੇ ਸੰਘਰਸ਼ ਕਰ ਰਹੇ ਨੇ, ਹਨਾ, ਆਪਣੀ ਸਿਰ ਧੜ ਦੀ ਬਾਜੀ ਲਾ ਕੇ ਬੈਠੇ ਨੇ ਡੱਲੇਵਾਲ ਸਾਹਿਬ। ਤੇ ਉਸ ਕਰਕੇ ਮੈਂ ਸਾਰੀ ਜਨਤਾ ਨੂੰ ਕਹਾਂਗਾ ਕਿ ਇੱਥੇ ਪਹੁੰਚਣਾ, ਵੈਸੇ ਅੱਜ ਬਹੁਤ ਜ਼ਿਆਦਾ ਇਕੱਠ ਹੈ ਤੇ ਲੋਕਾਂ ਨੇ ਉਹਨਾਂ ਦੀ ਕਾਲ ਤੇ ਪੂਰਾ ਹੰਗਾਰਾ ਦਿੱਤਾ ਹੈ। ਬਹੁਤ ਵਧੀਆ ਲੱਗਿਆ ਕਿ ਲੋਕ ਇੱਥੇ ਉੱਠ ਕੇ ਆਏ ਨੇ, ਹਨਾ।
ਕਿਵੇਂ ਦੇਖਦੇ ਹੋ, ਕਿਉਂਕਿ ਔਰਤਾਂ ਦਾ ਮਤਲਬ ਬਹੁਤ ਘਰਾਂ ਤੋਂ ਬਾਹਰ ਨਿਕਲਣਾ ਘੱਟ ਬਣਦਾ ਹੈਗਾ, ਤਾਂ ਅੱਜ ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਕਿਵੇਂ ਲੱਗਿਆ ਹੈਗਾ?
ਬਹੁਤ ਵਧੀਆ ਲੱਗਿਆ ਜੀ, ਹਾਂਜੀ ਬਿਲਕੁਲ, ਹਾਂਜੀ।
ਤੁਸੀਂ ਮਤਲਬ ਦੇਖ ਕੇ ਆਏ ਹੋ ਡੱਲੇਵਾਲ ਸਾਹਿਬ ਨੂੰ, ਕਿਉਂਕਿ ਕਾਫੀ ਉਹ ਕਮਜ਼ੋਰ ਹੋ ਚੁੱਕੇ ਨੇਗੇ?
ਬਹੁਤ ਜ਼ਿਆਦਾ ਕਮਜ਼ੋਰ ਹੋਏ ਹੋਏ ਨੇ ਜੀ ਉਹ। ਹਾਂਜੀ
ਬਿਲਕੁਲ। ਤਾਂ ਇੱਕ ਚੀਜ਼ ਕਿਵੇਂ ਦੇਖਦੇ ਹੋ, ਕਿਉਂਕਿ ਜਦੋਂ ਮਤਲਬ ਵੀ ਲੋਕ ਇੱਥੇ ਆਉਂਦੇ ਆ, ਹਨਾ, ਉਹ ਦੇਖਦੇ ਆ ਕਿਸਾਨਾਂ ਨੂੰ ਇੱਥੇ ਕਿ ਉਹ ਆਪਣਾ ਖਾਣਾ ਵੀ ਇੱਥੇ ਹੀ ਬਣਾਉਂਦੇ ਆ, ਛੋਟੀਆਂ ਛੋਟੀਆਂ ਰਸੋਈਆਂ ਆਪਣੀਆਂ ਪਾਈਆਂ ਹੋਈਆਂ ਗੀਆਂ, ਤਾਂ ਜਦੋਂ ਘਰਾਂ ਚੋਂ ਇੱਥੇ ਬੈਠੇ ਆ ਕਿਸਾਨ ਤਾਂ ਔਰਤਾਂ ਕਿਸ ਤਰ੍ਹਾਂ ਸੋਚਦੀਆਂ ਨੇ ਘਰਾਂ ਦੇ ਵਿੱਚ ਬੈਠ ਕੇ?
ਬਹੁਤ ਸਹਿਯੋਗ ਦਿੰਦੇ ਆ ਵੀਰ ਜੀ ਔਰਤਾਂ ਵੀ। ਔਰਤਾਂ ਦਾ ਸਹਿਯੋਗ ਹੈ, ਲੰਗਰ ਪਕਾ ਕੇ ਪਿੰਡਾਂ 'ਚੋਂ ਆ ਰਿਹਾ ਹੈ। ਬਹੁਤ ਵੱਡਾ ਸਹਿਯੋਗ ਹੈ ਬੀਬੀਆਂ ਦਾ ਵੀ। ਆ ਵੀ ਰਹੀਆਂ ਨੇ ਬਹੁਤ ਭੈਣਾਂ ਬੀਬੀਆਂ ਇੱਥੇ, ਪੂਰਾ ਬਰਾਬਰ ਭਰਾਵਾਂ ਦਾ ਸਾਥ ਦੇ ਰਹੀਆਂ ਨੇ, ਦੇਣਾ ਵੀ ਚਾਹੀਦਾ।
ਤਾਂ ਅੱਗੇ ਤੋਂ ਵੀ ਮੋਰਚੇ ਤੇ ਜੇਕਰ ਕਾਲ ਆਉਂਦੀ, ਆਉਂਦੇ ਰਹੋਗੇ ਇੱਥੇ?
ਹਾਂਜੀ ਬਿਲਕੁਲ ਜੀ, ਜਿੰਨਾ ਚਿਰ ਇਹ ਨਾਲ ਆਉਣਗੇ ਓਨਾ ਚਿਰ ਅਸੀਂ ਵੀ ਨਾਲ ਆਉਂਦੀਆਂ ਰਵਾਂਗੇ।
ਬਿਲਕੁਲ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪਰਿਵਾਰ ਹੈ ਜਿਹੜਾ ਬੱਚੇ ਨੇ ਨਾਲ, ਤਾਂ khanori border ਤੇ ਜਿਹੜੀ ਅੱਜ ਕਿਸਾਨਾਂ ਦੀ ਮਹਾ ਪੰਚਾਇਤ ਹੋਣੀ ਸੀ, ਉਹਦੇ ਵਿੱਚ ਸ਼ਾਮਿਲ ਹੋਏ ਨੇਗੇ ਨੌਜਵਾਨ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਕਿੱਥੋਂ ਆਏ ਹੋਗੇ ਤੁਸੀਂ?
ਹਰਿਆਣਾ ਤੋਂ ਆਏ ਬਾਈ।
ਅੱਛਾ, ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਹਰਿਆਣਾ ਤੋਂ ਵੀ ਵੱਡੀ ਗਿਣਤੀ 'ਚ ਅੱਜ ਇੱਥੇ ਕਿਸਾਨ ਪਹੁੰਚੇ ਨੇਗੇ?
ਸਾਰਾ ਹਰਿਆਣਾ ਗੱਲ ਹੈ, ਸਾਰਾ ਹਰਿਆਣਾ ਗੱਲ ਹੈ। ਲੜਾਈ ਲੜਾਈ ਗੱਲਾਂ ਲੈ ਕੇ ਜਗ੍ਹਾ ਜਗ੍ਹਾ ਪਰ ਰੋਕ ਰੱਖਿਆ ਮੈਂ।
ਤਾਂ ਰੋਕੇ ਵੀ ਹੋਏ ਨੇਗੇ?
ਹਾਂ, ਰੋਕੇ ਹੋਏ हैं, ਬਹੁਤ ਮੁਸ਼ਕਲ ਨਿਕਲ ਕੇ ਆਏ हैं, ਬਹੁਤ ਮੁਸ਼ਕਲ ਨਿਕਲ ਕੇ ਆਏ।
ਪਹਿਲਾਂ ਵੀ ਹਰਿਆਣੇ ਨੇ ਪੰਜਾਬ ਦੇ ਨਾਲ ਸਾਥ ਦਿੱਤਾ ਹੈ ਤੇ ਤਾਂ ਹੀ ਪੰਜਾਬ ਅੱਗੇ ਆਇਆ ਹੈ। ਹੁਣ ਵੀ ਹਰਿਆਣਾ ਪੂਰਾ ਆਪਣੇ ਨਾਲ ਡਟ ਕੇ ਖੜਾ ਹੈ ਤੇ ਤਾਂ ਹੀ ਇਹ ਮੋਰਚਾ ਸਾਰੀ ਪਬਲਿਕ ਦੇ ਨਾਲ ਹੀ ਫਤਿਹ ਹੋਣਾ।
ਕਈ ਵਾਰੀ ਸਰਕਾਰਾਂ ਉਹ ਜਿਹੜਾ ਮਤਲਬ ਵੀ ਆਪਸ ਵਿੱਚ ਜਿਹੜਾ ਦੂਰੀ ਵਧਾਉਣ ਦੀ ਕੋਸ਼ਿਸ਼ ਕਰਦੀਆਂ ਨੇ।
ਉਸ ਚੀਜ਼ ਨੂੰ ਅਸੀਂ ਅੱਗੇ ਰੱਖ ਨਹੀਂ ਰਹੇ। ਅਸੀਂ ਪਾਰਟੀ ਬਾਜੀ ਤੋਂ ਉੱਪਰ ਵੱਧ ਕੇ ਅੱਗੇ ਆ ਰਹੇ ਹਾਂ। ਪਾਰਟੀ ਬਾਜੀ ਨਾਲ ਨਹੀਂ ਅਸੀਂ ਮਤਲਬ ਕਰਦੇ। ਅਸੀਂ ਆਪਣੀ ਜਿਹੜੀ ਕਿਸਾਨੀ ਤੇ ਨਸਲ ਤੇ ਕਿਸਾਨੀ ਉਹ ਬਚਾਉਣਾ ਹੈ।
ਬਿਲਕੁਲ, ਕਿਸਾਨੀ ਤੇ ਆਪਣੀ ਨਸਲ ਬਚਾਉਣ ਦੇ ਲਈ ਪਰਿਵਾਰਾਂ ਸਮੇਤ ਹਰਿਆਣਾ ਇੱਥੇ ਖੜਾ ਹੈ, ਪੰਜਾਬ ਦਾ ਪਰਿਵਾਰ ਹੈ ਜਿਹੜਾ ਉਹ ਇੱਥੇ ਪਹੁੰਚਿਆ ਹੈਗਾ। jagjit singh dallewal ਨੂੰ ਜਿਹੜਾ ਲੋਕ ਵੇਖਣ ਦੇ ਲਈ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ khanori border ਪਹੁੰਚੇ ਨੇਗੇ ਤੇ ਉਹਨਾਂ ਵੱਲੋਂ ਵੀ ਜਿਹੜਾ ਇੱਕ ਮੈਸੇਜ ਹੈਗਾ ਤੇ ਲੋਕਾਂ ਦੇ ਨਾਲ ਲੋਕਾਂ ਨੂੰ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਸੀ ਕਿ ਉਹ ਅੱਜ ਲੋਕਾਂ ਦੇ ਦਰਸ਼ਨ ਕਰਨਗੇ, ਜਿਨ੍ਹਾਂ ਲੋਕਾਂ ਦੇ ਲਈ ਉਹ khanori border ਤੇ 40 ਦਿਨਾਂ ਤੋਂ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇਗੇ। Punjab Tak ਤੋਂ ਕੁਲਵੀਰ ਸਿੰਘ, khanori border, ਸੰਗਰੂਰ।